ਗਰਮੀਆਂ ਦਾ ਮੌਸਮ ਆ ਚੁੱਕਿਆ। ਹਰ ਵਾਰ ਦੀ ਤਰ੍ਹਾਂ ਅਸੀਂ ਇਸ ਵਾਰ ਫੇਰ ਗਰਮੀਆਂ ਦੇ ਵਿੱਚ ਬਹੁਤ ਭਾਰੀ ਸੇਲ ਲਗਾ ਚੁੱਕੇ ਹਾਂ, ਜਿਹਦੇ ਵਿੱਚ ਕਿ ਤੁਹਾਨੂੰ ਹਰੇਕ ਤਰ੍ਹਾਂ ਦਾ ਲੇਡੀ ਸੂਟ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਦੇ ਰਹੇ ਹਾਂ, ਜਿਹੜਾ ਕਿ ਪੰਜਾਹ ਪਰਸੈਂਟ ਡਿਸਕਾਊਂਟ ਤੇ ਅਸੀਂ ਹਰੇਕ ਤਰ੍ਹਾਂ ਦਾ ਲੇਡੀ ਸੂਟ ਦੇ ਰਹੇ ਹਾਂ। ਸਾਡੇ ਰੇਟ ਚੈੱਕ ਕਰੋ, ਜਿਹੜਾ ਕਿ ਢਾਈ ਸੌ ਰੁਪਏ ਦਾ ਸੂਟ ਆ, ਪੰਜ ਸੌ ਰੁਪਏ ਦੇ ਚਾਰ ਸੂਟ ਕਰ ਰਹੇ ਹਾਂ ਅਸੀਂ। ਪੰਜ ਸੌ ਰੁਪਏ ਦੇ ਚਾਰ ਸੂਟ ਕੀਤੇ ਹੋਏ ਆ, ਜਿਹੜਾ ਕਿ ਕਾਟਨ ਦਾ ਸੂਟ ਆ। ਬਹੁਤ ਹੀ ਜ਼ਿਆਦਾ ਡਿਜ਼ਾਈਨਿੰਗ ਸਾਡੇ ਕੋਲ ਆ ਚੁੱਕੀ ਹੈ, ਪੰਜ ਸੌ ਰੁਪਏ ਦੇ ਚਾਰ। ਇਸ ਤੋਂ ਇਲਾਵਾ ਚਾਰ ਸੌ ਰੁਪਏ ਵਾਲਾ ਸੂਟ, ਚਾਰ ਸੌ ਰੁਪਏ ਦੇ ਦੋ ਸੂਟ। ਡਿਜ਼ਾਈਨਿੰਗ ਦੇਖੋ, ਕਲਰ ਦੇਖੋ, ਚਾਰ ਸੌ ਰੁਪਏ ਦੇ ਦੋ ਸੂਟ, ਚਾਰ ਸੌ ਰੁਪਏ ਵਾਲਾ ਸੂਟ, ਚਾਰ ਸੌ ਰੁਪਏ ਦੇ ਦੋ ਸੂਟ। ਪੰਜ ਮੀਟਰ ਕੱਪੜਾ ਹੋਊਗਾ, ਕਾਟਨ ਦਾ ਸੂਟ। ਇਸ ਤੋਂ ਇਲਾਵਾ ਮੈਚਿੰਗ ਸੂਟ, ਜਿਹੜਾ ਕਿ ਸਾਢੇ ਚਾਰ ਸੌ ਪੰਜ ਸੌ ਰੁਪਏ ਦਾ ਸੇਲ ਹੋ ਰਿਹਾ, ਅਸੀਂ ਦੇ ਰਹੇ ਸਿਰਫ ਪੰਜ ਸੌ ਦੇ ਦੋ। ਪੰਜ ਸੌ ਰੁਪਏ ਦੇ ਦੋ ਸੂਟ, ਮੈਚਿੰਗ ਸੂਟ, ਬਹੁਤ ਹੀ ਲਾਜਵਾਬ ਰੰਗਾਂ ਦੇ ਵਿੱਚ, ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਸਾਰੀ ਵੈਰਾਈਟੀ ਆ ਚੁੱਕੀ ਹੈ। ਇਸ ਤੋਂ ਇਲਾਵਾ ਪਿਓਰ ਕਾਟਨ, ਜਿਹੜੀ ਕਿ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਵਿਕ ਰਹੀ ਹੈ, ਬਹੁਤ ਸੋਹਣਾ ਕੱਪੜਾ ਆਉਂਦਾ। ਇਹ ਵੀ ਇਹ 'ਚ ਵੀ ਅਸੀਂ ਬਹੁਤ ਜ਼ਿਆਦਾ ਰੇਟ ਡਿਸਕਾਊਂਟ ਕੀਤਾ ਹੋਇਆ, ਜਿਹੜਾ ਕਿ ਸੱਤ ਸੌ ਰੁਪਏ ਦਾ, ਸਾਢੇ ਛੇ ਸੌ ਰੁਪਏ ਦਾ ਸੂਟ ਹੈ, ਸਿਰਫ ਸੱਤ ਸੌ ਰੁਪਏ ਦੇ ਦੋ ਸੂਟ। ਸੱਤ ਸੌ ਰੁਪਏ ਦੇ ਦੋ ਸੂਟ, ਪਿਓਰ ਕਾਟਨ ਦੇ ਸੂਟ। ਡਿਜ਼ਾਈਨਿੰਗ ਦੇਖੋ, ਭਰਮਾਰ ਹੈ ਡਿਜ਼ਾਈਨਿੰਗ ਦੀ, ਬਹੁਤ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਸਾਡੇ ਕੋਲ ਸਾਰੇ ਹੀ ਡਿਜ਼ਾਈਨ ਆ ਚੁੱਕੇ ਆ। ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ, ਛੇ ਸੌ ਵਾਲਾ ਸੂਟ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ। ਇਸ ਤੋਂ ਇਲਾਵਾ ਮੈਚਿੰਗ ਸੂਟ ਵੀ ਕੈਮਰਿਕ ਦੀ ਸਲਵਾਰ ਨਾਲ, ਡਿਜ਼ਾਈਨ ਦੇਖੋ ਤੁਹਾਡੇ ਸਾਹਮਣੇ ਆ, ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਕੀਤੇ ਆ ਪਿਓਰ ਕਾਟਨ ਦੇ ਸੂਟ। ਕੋਈ ਮਿਕਸ ਨਹੀਂ, ਕੋਈ ਕੁਛ ਨਹੀਂ, ਪਿਓਰ ਕਾਟਨ ਦਾ ਸੂਟ ਹੋਊਗਾ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਇਸ ਤੋਂ ਇਲਾਵਾ ਅਸੀਂ ਦੇ ਰਹੇ ਹਾਂ ਪੌਂਚਾ ਵਰਕ, ਜਿਹੜਾ ਕਿ ਗਰਲਿਸ਼ ਆਈਟਮਾਂ ਕੁੜੀਆਂ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ, ਹਰੇਕ ਵਾਰ ਕੋਈ ਅਲੱਗ ਚੀਜ਼ ਲੈ ਕੇ ਆਈਏ, ਤਾਂ ਇਸ ਵਾਰ ਅਸੀਂ ਲੈ ਕੇ ਆਏ ਹਾਂ ਅੱਠ ਸੌ ਰੁਪਏ ਵਾਲਾ ਸੂਟ ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ। ਪੌਂਚਾ ਵਰਕ ਨਾਲ ਦੁਪੱਟਾ ਹੋਊਗਾ, ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ ਮੈਚਿੰਗ ਸੂਟ ਪੌਂਚਾ ਵਰਕ ਵਾਲਾ। ਡਿਜ਼ਾਈਨ ਸਾਡੇ ਕੋਲ ਬਹੁਤ ਆ ਚੁੱਕੇ ਆ ਔਰ ਆਲ ਓਵਰ ਮਸਲੀਨ ਦਾ ਸੂਟ ਨਾਲ ਮਸਲੀਨ ਦਾ ਦੁਪੱਟਾ, ਜਿਹੜਾ ਕਿ ਸਾਢੇ ਅੱਠ ਨੌ ਸੌ ਰੁਪਏ ਦਾ ਸੂਟ ਵਿਕ ਰਿਹਾ, ਹਜ਼ਾਰ ਰੁਪਏ ਦਾ ਸੂਟ ਵਿਕ ਰਿਹਾ, ਅਸੀਂ ਦੇ ਰਹੇ ਸਿਰਫ ਤਾਂ ਸਿਰਫ ਸਾਢੇ ਪੰਜ ਸੌ ਰੁਪਏ ਦਾ। ਗਿਆਰਾਂ ਸੌ ਵਾਲਾ ਸੂਟ ਸਿਰਫ ਸਾਢੇ ਗਿਆਰਾਂ ਸੌ ਰੁਪਏ ਦੇ ਦੋ ਸੂਟ। ਇਸ ਲਈ ਸਮੇਂ-ਸਮੇਂ ਤੇ ਅਸੀਂ ਤੁਹਾਨੂੰ ਅਪਡੇਟ ਦੇ ਦਿੰਦੇ ਰਵਾਂਗੇ, ਸਮੇਂ-ਸਮੇਂ ਤੇ ਤੁਹਾਨੂੰ ਡਿਜ਼ਾਈਨਿੰਗ ਦਿਖਾਉਂਦੇ ਰਵਾਂਗੇ। ਅੱਜ ਤੋਂ ਹੀ ਸ਼ੁਰੂਆਤ ਕੀਤੀ ਆ, ਜਿਹੜਾ ਕਿ ਜਿਹੜਾ ਸੇਲ ਦਾ ਸਮਾਂ ਹੈ ਉਹ ਬਹੁਤ ਹੀ ਘੱਟ ਲਿਮਟਿਡ ਸਮਾਂ ਹੈ। ਇਸ ਲਈ ਸਾਰੇ ਮੇਰੇ ਭਰਾਵਾਂ ਨੂੰ ਗੁਜ਼ਾਰਿਸ਼ ਹੈ ਕਿ ਵੱਧ ਤੋਂ ਵੱਧ ਪਰਚੇਜ ਕਰੋ। ਗਰਮੀਆਂ ਦਾ ਕੋਈ ਵੀ ਲੇਡੀ ਸੂਟ ਲੈਣਾ ਹੋਵੇ ਤਾਂ ਸਾਡੀ ਦੁਕਾਨ ਤੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤਾਂ ਇਸ ਸੇਲ ਦਾ ਫਾਇਦਾ ਉਠਾਓ। ਸਾਡਾ ਜੋ ਚੈਨਲ ਹੈ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸਾਡਾ ਪਤਾ ਨੋਟ ਕਰੋ, Priya cloth house, near Jaito ਚੁੰਗੀ, ਡਾਕਟਰ ਦੇਵਰਾਜ, ਕੋਟਕਪੂਰਾ। ਸਾਡਾ ਨੰਬਰ ਜੋ ਸਕਰੀਨ ਤੇ ਆ ਜਾਊਗਾ, ਕੋਈ ਵੀ ਇਨਫੋਰਮੇਸ਼ਨ ਕਰਨ ਲੈਣੀ ਹੋਵੇ ਸਾਡੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।